ਫਿਟ ਸੈਂਟਰਲ ਦੇ ਨਾਮ ਤੋਂ ਆਪਣੇ ਇਸ ਪੋਲੀਟੀਕਲ ਕੈਰੀਅਰ 'ਚ ਮੈਂ ਸ਼ੁਰੂ ਕਰਨ ਜਾ ਰਿਹਾ। ਸਾਰੀਆਂ ਕਿਟਸ ਮੇਰੇ ਵੱਲੋਂ ਸਪਾਂਸਰਡ ਹੋਣਗੀਆਂ। 23 ਦੇ 23 ਵਾਰਡਾਂ 'ਚ ਸਾਰੀ ਡਿਵੈਲਪਮੈਂਟ ਕੰਪਲੀਟ ਹੋਏਗੀ। ਆਪਣੇ ਇਸ ਪੋਲੀਟੀਕਲ ਕੈਰੀਅਰ 'ਚ ਮੈਂ ਸ਼ੁਰੂ ਕਰਨ ਜਾ ਰਿਹਾ ਫਿਟ ਸੈਂਟਰਲ ਦੇ ਨਾਮ ਤੋਂ, ਜਿਹਦੇ ਵਿੱਚ ਅਸੀਂ ਵੱਖ-ਵੱਖ ਸਟੇਡੀਅਮਸ, ਜਿਹੜੇ ਗਰਾਊਂਡਸ ਨੇ ਸਾਡੇ, ਪਾਰਕਸ ਨੇ, ਕੁਝ ਸਟੇਡੀਅਮਸ ਅਵੇਲੇਬਲ ਨੇ, ਜਿੱਦਾਂ ਸੂਰਿਆ ਐਨਕਲੇਵ 'ਚ ਅੱਜ ਅਸੀਂ ਵਾਲੀਬਾਲ ਦੀ ਗਰਾਊਂਡ ਬਣਾਉਣੀ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਅਸੀਂ ਤਿੰਨ ਕੋਰਟਸ ਬਣਾਉਣੇ ਆ ਤੇ ਨਾਲ ਰਨਿੰਗ ਟਰੈਕ ਬਣਾਉਣਾ ਹੈ। ਸੋ ਸੇਮ ਵੇ ਜਿੰਨੇ 23 ਵਾਰਡਸ ਨੇ, 23 ਵਾਰਡਾਂ ਦੇ ਵਿੱਚ ਅਲੱਗ-ਅਲੱਗ ਪਾਰਕਸ ਤੇ ਡਿਪੈਂਡਿੰਗ ਔਨ the space ਅਸੀਂ ਗੇਮ ਸਿਲੈਕਟ ਕੀਤੀਆਂ। ਕਿਸੇ 'ਚ ਵਾਲੀਬਾਲ ਕੋਰਟ ਬਣ ਰਿਹਾ, ਕਿਸੇ 'ਚ ਬੈਡਮਿੰਟਨ ਕੋਰਟ ਬਣ ਰਿਹਾ, ਕਿਤੇ ਰਨਿੰਗ ਟਰੈਕ ਬਣੂਗਾ ਤੇ ਕਿਤੇ ਕ੍ਰਿਕਟ ਦੀਆਂ ਪਿਚਸ ਬਣਨਗੀਆਂ। ਬੇਸਿਕਲੀ ਸਾਡੇ ਬੱਚੇ, ਜੋ ਮੈਨੂੰ ਫੀਲ ਹੁੰਦਾ ਵੀ ਅਸੀਂ ਪਾਰਕਸ ਤੇ ਜ਼ਰੂਰ ਡਿਵੈਲਪਮੈਂਟ ਕਰਦੇ ਹਾਂ, ਪਰ ਉਹਦੇ 'ਚ ਬੱਚੇ ਨਹੀਂ ਆਉਂਦੇ। ਸੋ ਸੇਮ ਵੇ ਮੇਰੀ ਤੇ ਮੇਅਰ ਸਾਹਿਬ ਦੀ ਇੱਕ ਦਿਨ ਬੜੀ ਡਿਸਕਸ਼ਨ ਹੋਈ ਹੈ ਇਸ ਮੁੱਦੇ ਤੇ ਵੀ ਕੁਝ ਡਿਫਰੈਂਟ ਕਰਨਾ ਚਾਹੁੰਦਾ ਸੀ ਮੈਂ, ਤੇ ਮੈਂ ਆਪ ਸਪੋਰਟਸਮੈਨ ਆ, 45 ਸਾਲ ਹੋ ਗਏ ਮੈਨੂੰ ਗੇਮ ਕਰਦੇ ਹੋਏ ਖੁਦ, ਤੇ I wanted ਕਿ ਬੱਚੇ ਜਿਹੜੇ ਕਿ ਕਾਫੀ ਜ਼ਿਆਦਾ ਫੋਨਸ 'ਚ ਜਾਂ ਗੈਜਟਸ ਚਲੇ ਗਏ ਨੇ, ਛੱਡ ਕੇ ਗੈਜਟਸ ਨੂੰ ਰੀਅਲ ਲਾਈਫ 'ਚ ਆਉਣ। ਇਹ ਜਿਹੜੀਆਂ ਗਰਾਊਂਡਸ ਹੋਣਗੀਆਂ, ਇੱਕ ਵਾਰਡ ਦੇ ਵਿੱਚ ਦੋ ਦੋ ਤਿੰਨ ਤਿੰਨ ਗਰਾਊਂਡਸ ਅਵੇਲੇਬਲ ਹੋਣਗੀਆਂ। ਵਾਲੀਬਾਲ ਦੀ ਵੀ ਹੋਏਗੀ, ਕ੍ਰਿਕਟ ਦੀ ਵੀ ਹੋਏਗੀ, ਬੈਡਮਿੰਟਨ ਦੀ ਵੀ ਹੋਏਗੀ, ਸੇਮ ਵੇ ਵਾਕਿੰਗ ਟਰੈਕ ਹੋਏਗਾ। ਸੋ ਇਹਦੀ ਇਵੈਂਚੁਅਲੀ ਅਸੀਂ ਲੀਗ ਕਰਾਂਗੇ ਬਾਈ ਦਸੰਬਰ, ਅਕਤੂਬਰ ਐਂਡ ਤੱਕ 23 ਦੇ 23 ਵਾਰਡਾਂ 'ਚ ਸਾਰੀ ਡਿਵੈਲਪਮੈਂਟ ਕੰਪਲੀਟ ਹੋਏਗੀ ਤੇ ਇਵੈਂਚੁਅਲੀ ਦਸੰਬਰ 'ਚ ਅਸੀਂ ਇਹਦੀ ਲੀਗ ਸਟਾਰਟ ਕਰਾਂਗੇ ਵਿਦ ਇਨ ਵਾਰਡਸ, ਜਿਹੜੀ ਕਿ ਸਾਰੇ ਬੱਚਿਆਂ ਦੇ boys, girls, gents, ladies, then veterans also, ਉਹਨਾਂ ਦੀ ਲੀਗ ਪ੍ਰੋਪਰ ਕਰਾਵਾਂਗੇ ਵਾਰਡ ਵਾਈਜ਼ ਤੇ ਇਹਦਾ ਫਾਈਨਲ ਪ੍ਰਾਈਜ਼ ਮਨੀ ਕੱਢਾਂਗੇ ਜ਼ਰੂਰ, ਜਿਹੜਾ ਕਿ ਮੇਰੇ ਵੱਲੋਂ ਸਪਾਂਸਰਡ ਹੋਏਗਾ ਤੇ ਸਾਰੀਆਂ ਕਿਟਸ ਮੇਰੇ ਵੱਲੋਂ ਸਪਾਂਸਰਡ ਹੋਣਗੀਆਂ। I just want ਕਿ ਬੱਚੇ ਬਾਹਰ ਨਿਕਲਣ, ਫੈਮਲੀਜ਼ ਬਾਹਰ ਨਿਕਲਣ, ਕੋਈ ਕਲਚਰ ਡਿਵੈਲਪ ਹੋਏ ਟੂਵਰਡ ਸਪੋਰਟਸ। ਤੇ ਕਾਫੀ ਜ਼ਿਆਦਾ ਇਹਦੇ ਤੇ ਥਾਟ ਪ੍ਰੋਸੈਸ ਲਗਾ ਕੇ, ਕਾਫੀ ਇੰਟਰਨੈਸ਼ਨਲ ਪਲੇਅਰਸ ਨਾਲ ਡਿਸਕਸ ਕਰਕੇ ਕੁਝ ਅਸੀਂ ਪਲੇਅਰਸ ਵੀ ਇਹਦੇ ਵਿੱਚ ਇਨਵੋਲਵ ਕਰਨ ਜਾ ਰਹੇ ਹਾਂ ਬੜੀ ਸੂਨ, ਤੇ ਕੋਚਿਸ ਕੁਝ ਇਨਵੋਲਵ ਕਰਾਂਗੇ ਚੰਗੇ ਇਸ ਪ੍ਰੋਜੈਕਟ ਨੂੰ ਸਕਸੈਸਫੁਲ ਬਣਾਉਣ ਲਈ।
ਅੱਛਾ, ਪਹਿਲਾਂ ਬਹੁਤ ਗਰਾਊਂਡਾਂ ਨੇ ਮੇਰੇ ਖਿਆਲ ਨਾਲ Jalandhar ਦੇ ਵਿੱਚ ਕਾਫੀ, ਉਹਨਾਂ ਨੂੰ ਸੁਧਾਰਨ ਦੀ ਜਗ੍ਹਾ ਐਂਡ ਉਹਨਾਂ ਦੇ ਵਿੱਚ ਹੋਰ ਟਰੈਕ ਬਣਾਉਣ ਦੀ ਜਗ੍ਹਾ ਰੈਦਰ ਦੈਨ ਐਕਸਟਰਾ ਪੈਸੇ
ਜਿਸ ਤਰ੍ਹਾਂ ਦੀਆਂ ਅਸੀਂ ਗਰਾਊਂਡਸ ਬਣਾਉਣ ਜਾ ਰਹੇ ਹਾਂ ਨਾ, ਇਹ ਫਲੱਡ ਲਿਟ ਗਰਾਊਂਡਸ ਹੋਣੀਆਂ। ਇਸ ਤਰ੍ਹਾਂ ਦੀ ਇੱਕ ਗਰਾਊਂਡ ਵੀ ਅਵੇਲੇਬਲ ਨਹੀਂ ਹੈਗੀ। ਬਲਟਨ ਪਾਰਕ ਬਣ ਜਾਏਗਾ, ਸ਼ਾਇਦ ਇੱਕ ਅਵੇਲੇਬਲ ਹੋ ਜਾਏ, ਪਰ ਜਿਹੜੇ ਡਿਵੈਲਪ ਕਰਨ ਜਾ ਰਹੇ ਅਸੀਂ ਗਰਾਊਂਡਸ, ਉਹ ਇਸ ਤਰ੍ਹਾਂ ਦੀ ਇੱਕ ਵੀ ਨਹੀਂ ਅਵੇਲੇਬਲ। ਇਹ ਫਲੱਡ ਲਿਟ ਗਰਾਊਂਡ ਹੋਣਗੀਆਂ, ਕਵਰਡ ਹੋਣਗੀਆਂ ਪ੍ਰੋਪਰਲੀ। ਇੱਕ ਬਹੁਤ ਜਲਦੀ ਕੋਸ਼ਿਸ਼ ਕਰਕੇ ਅਸੀਂ ਵਿਦਇਨ ਅਗਸਤ ਤਿੰਨ ਚਾਰ ਗਰਾਊਂਡਸ ਦਾ ਇਨੌਗਰੇਸ਼ਨ ਕਰਾਂਗੇ।
ਤੁਸੀਂ ਇਨਫਰਾਸਟ੍ਰਕਚਰ ਕਹਿ ਰਹੇ ਪ੍ਰੋਵਾਈਡ ਕਰ ਰਹੇ ਹੋ, ਪਾਰਕ ਵਗੈਰਾ, ਬੱਚਿਆਂ ਨੂੰ ਉੱਥੇ ਲਿਆਉਣ ਲਈ ਕਿੰਨੀ ਕੁ ਮਿਹਨਤ ਦੀ ਲੋੜ ਹੈਗੀ ਜਾਂ ਫਿਰ ਉਸ ਚੀਜ਼ ਲਈ ਕੋਈ ਕੰਪੇਨਿੰਗ ਪਹਿਲੇ ਸ਼ੁਰੂ ਕਰਨੀ, ਕਿਉਂਕਿ ਬੱਚੇ ਅਗਰ ਗੈਪ ਇੰਨਾ ਇੰਨਾ ਆ ਗਿਆ, ਦੇਖੇ ਬੱਚੇ ਛੁੱਟ ਗਏ ਹੋਣਗੇ ਉਸ ਚੀਜ਼ ਤੋਂ।
ਦੇਖੋ, ਜਿਹੜੀ ਮੈਂ ਲੇਟੈਸਟ ਸਟੇਜ ਤੇ ਜਿਹੜੀ ਮੈਂ ਲੀਗ ਦੀ ਗੱਲ ਕੀਤੀ ਹੈ ਨਾ, ਉਹਦਾ ਬੇਸਿਕਲੀ ਪ੍ਰੋਜੈਕਸ਼ਨ ਇਹੀ ਹੈ ਕਿ ਕੁਝ ਐਸਾ ਲਾਂਚ ਕਰਾਂਗੇ ਤਾਂ ਕਿ ਸਾਰੇ ਇਨਵੋਲਵ ਹੋਣ। ਸੂਰਿਆ ਐਨਕਲੇਵ ਮੈਂ ਕਿਉਂ ਗਰਾਊਂਡ ਸਿਲੈਕਟ ਕੀਤੀ? ਉੱਥੇ ਇੱਕ ਹਾਕੀ ਫੁੱਟਬਾਲ ਦੀ ਅਕੈਡਮੀ ਚੱਲ ਰਹੀ ਹੈ। ਉਹ ਕੋਚ ਸਾਹਿਬ ਨੇ ਤਿੰਨ ਬੱਚਿਆਂ ਤੋਂ ਸਟਾਰਟ ਕੀਤੀ ਸੀ, ਇਸ ਵੇਲੇ ਉੱਥੇ 70 ਬੱਚੇ ਖੇਲ ਰਹੇ ਸੀ, ਜਿਹੜੀ ਕਿ ਮੈਨੂੰ ਫੈਸੀਨੇਟ ਕੀਤੀ। ਔਰ ਵਿਦਇਨ ਸੂਰਿਆ ਐਨਕਲੇਵ ਖੇਲ ਰਹੇ ਆ, ਬਾਹਰੋਂ ਕੋਈ ਨਹੀਂ ਉੱਥੇ ਆਉਂਦਾ। ਤਿੰਨ ਉੱਥੇ ਗੁਰੂ ਗੋਬਿੰਦ ਸਿੰਘ ਐਵਨਿਊ ਹੈ, ਮਤਲਬ ਹੋਰ ਤਿੰਨ ਜਿਹੜੇ ਸੁਸਾਇਟੀਜ਼, ਉਹਨਾਂ ਦੇ ਬੱਚੇ ਉੱਥੇ 70 ਖੇਲ ਰਹੇ ਆ। ਉਸ ਚੀਜ਼ ਨੇ ਵੀ ਮੈਨੂੰ ਇਨਕਰੇਜ ਕੀਤਾ ਵੀ ਜੇ ਅਵੇਲੇਬਲ ਹੋ ਜਾਏ, ਕੋਚ ਅਵੇਲੇਬਲ ਹੋ ਜਾਏ, ਤੇ ਕਾਫੀ ਬੱਚੇ ਪਾਰਟਿਸਿਪੇਟ ਕਰਦੇ ਆ ਗਰਾਊਂਡ 'ਚ।
ਬੜਾ ਹੀ ਅੱਛਾ ਇਨੀਸ਼ੀਏਟਿਵ ਸਾਡੇ ਸੈਂਟਰਲ ਹਲਕੇ ਦੇ ਇੰਚਾਰਜ ਸ਼੍ਰੀ NitinKohli ਜੀ ਨੇ ਲਿੱਤਾ, ਜਿਹੜਾ ਫਿਟ Jalandhar ਸੈਂਟਰਲ ਦਾ ਇੱਕ ਇਨੀਸ਼ੀਏਟਿਵ ਇਹਨਾਂ ਨੇ ਜਿਹੜੀ ਇੱਕ ਕੋਹਲੀ ਸਾਹਿਬ ਨੇ, ਮੈਂ ਕਹੂੰਗਾ ਇਹ ਬਹੁਤ ਇੱਕ ਅਹਿਮ ਜਿਹੜਾ ਯੂਥ ਦੇ ਲਈ ਸਪੈਸ਼ਲੀ, ਜਿਹੜਾ Jalandhar ਸ਼ਹਿਰ ਦਾ ਯੂਥ ਆ ਔਰ Jalandhar ਸੈਂਟਰਲ ਦੇ ਯੂਥ ਦੇ ਲਈ ਸਪੈਸ਼ਲੀ, ਜਿਨ੍ਹਾਂ ਨੇ ਇੰਨਾ ਅੱਛਾ ਇਨੀਸ਼ੀਏਟਿਵ ਲਿੱਤਾ, ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦੇਣੀ ਚਾਹੂੰਗਾ। ਔਰ ਸਰਕਾਰ ਵੀ ਬਹੁਤ ਜ਼ਿਆਦਾ ਵਚਨਬੱਧ ਹੈ ਖੇਡਾਂ ਦੇ ਜਿਹੜੇ ਵਿਕਾਸ ਦੇ ਲਈ। ਮਾਨ ਸਾਹਿਬ ਵੱਲੋਂ ਵੀ ਜਿਹੜਾ ਖੇਡਾਂ ਵਤਨ ਪੰਜਾਬ ਇੱਕ ਬੜੀ ਅੱਛੀ ਜਿਹੜੀ ਪੰਜਾਬ ਪੱਧਰ ਤੇ ਜਿਹੜੀ ਕੈਂਪੇਨ ਚੱਲ ਰਹੀ ਹੈ ਵੀ ਜਿਹੜੇ ਬੱਚੇ ਆ ਉਹ ਸਪੋਰਟਸ ਦੇ ਵੱਲ ਜਿੰਨਾ ਵੱਧ ਤੋਂ ਵੱਧ ਜ਼ਿਆਦਾ ਸਪੋਰਟਸ ਦੇ ਨਜ਼ਦੀਕ ਜਾਊਗੇ, ਓਨਾ ਮੇਰਾ ਵੀ ਇਹ ਮੰਨਣਾ ਹੈ ਵੀ ਓਨਾ ਜੋ ਇਸ ਸਮੇਂ ਸਰਕਾਰ ਦੀ ਜਿਹੜੀ ਦੂਜੀ ਮੁਹਿੰਮ ਹੈ, ਜਿਹੜਾ ਯੁੱਧ ਨਸ਼ਾ ਵਿਰੁੱਧ, ਉਹਦੇ ਵਿੱਚ ਵੀ ਇਸ ਬਹੁਤ ਸਹਾਇਕ ਹੋਊਗੀ ਜਦੋਂ ਬੱਚੇ ਸਪੋਰਟਸ ਵੱਲ ਜ਼ਿਆਦਾ ਐਨਕਰੇਜ ਹੋਊਗੇ। ਸੋ ਮੈਂ ਕੋਹਲੀ ਸਾਹਿਬ ਨੂੰ ਬਹੁਤ ਵਧਾਈ ਦੇਣੀ ਚਾਹੂੰਗਾ ਔਰ ਇਹਨਾਂ ਦੇ ਸਾਰੇ ਹੀ ਜਿਹੜੇ ਪਾਰਸ਼ਦ ਹੈ ਔਰ ਸਪੈਸ਼ਲੀ ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਅੰਮ੍ਰਿਤਪਾਲ ਜੀ, ਚੇਅਰਮੈਨ ਪਲੈਨਿੰਗ ਬੋਰਡ, ਉਹ ਵੀ ਅੱਜ ਸਾਡੇ ਨਾਲ ਇਸ ਕਾਨਫਰੰਸ ਦੇ ਵਿੱਚ ਆਏ ਔਰ ਮੇਰੇ ਨਾਲ ਮੇਰੇ ਸਾਥੀ ਕਿ ਸਪੈਸ਼ਲੀ Jalandhar ਸੈਂਟਰਲ ਹਲਕੇ ਤੋਂ ਹੀ ਹੈ ਸਾਡੇ ਬਲਬੀਰ ਸਿੰਘ ਬਿੱਟੂ ਜੀ ਔਰ ਸਾਡੇ ਯੁਵਾ ਮੋਰਚਾ ਦੇ ਜਿਹੜੇ ਸੰਗਠਨ ਇੰਚਾਰਜ ਆ, ਸੈਕਟਰੀ ਹੈ ਸਾਡੇ ਡਾਕਟਰ ਸਾਹਿਬ, ਇਹ ਵੀ ਸਪੈਸ਼ਲੀ ਆਏ ਆ।
ਸੰਗਠਨ ਇੰਚਾਰਜ, ਸੈਕਟਰੀ।
ਸੋ ਬਹੁਤ ਅੱਛਾ ਇਨੀਸ਼ੀਏਟਿਵ ਜਿਹੜਾ ਨਿਤਿਨ ਜੀ ਨੇ ਵੈਲ ਪਲੈਨਡ ਮੈਂ ਕਹੂੰਗਾ ਇਹ ਇਨੀਸ਼ੀਏਟਿਵ ਲਿੱਤਾ, ਇਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾ।